ਭਾਗੋ ਨਹੀਂ ਖੜੀ। ਤੇ ਐਸਾ ਕੋਈ ਪਿੰਡ ਨਹੀਂ ਜਿੱਥੇ ਨਹੀਂ ਗਏ, ਐਸਾ ਕੋਈ ਸ਼ਹਿਰ ਨਹੀਂ ਜਿੱਥੇ ਨਹੀਂ ਗਏ। ਸੋ ਉਹਨਾਂ ਦਾ ਸਾਥ ਦਿੰਦੇ ਨੇ ਮਾਸਟਰ ਕਿਰਨਦੀਪ ਜੀ। ਸੋ ਇਹਨਾਂ ਦਾ ਧੰਨਵਾਦੀ ਆ, ਵਿਸ਼ੇਸ਼ ਤੌਰ ਤੇ ਜਲਾਲਾਬਾਦ ਤੋਂ ਇਹ ਤਸ਼ਰੀਫ ਰੱਖ ਤਸ਼ਰੀਫ ਰੱਖਦੇ ਆ। ਸੋ ਹੋਰ ਵੀ ਇਹਨਾਂ ਦੀਆਂ ਬਹੁਤ ਸਾਰੀਆਂ ਇਕਾਈਆਂ ਜੋ ਕੰਮ ਕਰ ਰਹੀਆਂ। ਸਭ ਤੋਂ ਪਹਿਲਾਂ ਅਪੇਰਾ ਭੀਮ ਮਹਾਨ ਵਨ ਔਰ ਭੀਮ ਅਪੇਰਾ ਟੂ, ਔਰ ਇੱਕ ਤੀਜਾ ਅਪੇਰਾ ਹੋਰ ਰੈਡੀ ਹੋ ਗਿਆ, ਇਹ ਮਾਂ ਰਮਾਬਾਈ ਅੰਬੇਡਕਰ ਜੀ ਨੂੰ ਸਮਰਪਿਤ ਹੈ। ਉਹ ਵੀ ਅਪੇਰਾ ਰੈਡੀ ਹੋ ਚੁੱਕਾ। ਉਹਦੇ ਵਿੱਚ ਵੀ ਇਹ ਲਗਭਗ ਮੈਂ ਅੱਠ ਨੌ ਰਚਨਾਵਾਂ ਉਹਦੇ ਵਿੱਚ ਗਾਈਆਂ ਔਰ ਬਹੁਤ ਸਾਰੀਆਂ ਰਚਨਾਵਾਂ ਦੇ ਉੱਤੇ ਜਿੱਥੇ ਤੁਸੀਂ ਕੋਰੀਓਗ੍ਰਾਫੀ ਇਹ ਦੇਖਦੇ ਹੋ, ਇਹ ਪ੍ਰਗਤੀ ਕਲਾ ਕੇਂਦਰ ਲਾਂਧੜਾ। ਸੋ ਸਾਨੂੰ ਪ੍ਰਾਊਡ ਫੀਲ ਹੁੰਦਾ, ਮਾਣ ਕਰਦੇ ਹਾਂ। ਔਰ ਸਾਡੇ ਸਤਿਕਾਰਯੋਗ ਭਗਵਾਨ ਦਾਸ ਸਿੱਧੂ ਜੀ ਹੁਸ਼ਿਆਰਪੁਰ ਤੋਂ ਵਿਸ਼ੇਸ਼ ਤੌਰ ਤੇ ਤਸ਼ਰੀਫ ਰੱਖਦੇ ਨੇ, ਧੰਨਵਾਦੀ ਹਾਂ। ਇਹ ਦਰਸ਼ਨ ਬਾਜਵਾ ਜੀ ਤਸ਼ਰੀਫ ਰੱਖਦੇ ਨੇ, ਧੰਨਵਾਦੀ ਹਾਂ। ਜੈ ਪ੍ਰਕਾਸ਼ ਸਿੰਘ ਜੀ ਯੂਪੀ ਤੋਂ ਇਹ ਵਿਸ਼ੇਸ਼ ਤੌਰ ਤੇ ਆਏ ਨੇ, ਉਹਨਾਂ ਦਾ ਵੀ ਧੰਨਵਾਦ ਹੈ। ਸਾਡੇ ਸਤਿਕਾਰਯੋਗ ਵੀਰ ਮੱਖਣ ਚੌਹਾਨ ਜੀ ਨਵੇਂ ਸ਼ਹਿਰ ਤੋਂ, ਔਰ ਸਾਡੇ ਇਹ ਬੱਬੂ ਕਢਾਣੀ ਜੀ ਜਿਹੜੀ ਇਕਾਈ ਖੰਨੇ ਤੋਂ ਵਿਸ਼ੇਸ਼ ਤੌਰ ਤੇ ਤਸ਼ਰੀਫ ਰੱਖਦੀ ਹੈ, ਧੰਨਵਾਦੀ ਹਾਂ। ਔਰ ਸਾਡੇ ਵਿਚਕਾਰ ਇੱਕ ਬਹੁਤ ਹੀ ਮਹਾਨ ਸ਼ਖਸੀਅਤ ਹੋਰ ਵੀ ਤਸ਼ਰੀਫ ਫਰਮਾ ਹੋਈ ਹੈ, ਜਿਸ ਨੂੰ ਪਰਬਤ ਰੋਹੀ ਕਹਿੰਦੇ ਆ, ਪ੍ਰਿਆ ਅੰਬੇਡਕਰ ਦੇ ਨਾਮ ਨਾਲ ਉਹਨਾਂ ਨੂੰ ਜਾਣਿਆ ਜਾਂਦਾ, ਪਰਬਤ ਰੋਹੀ ਪ੍ਰਿਆ ਅੰਬੇਡਕਰ, ਜਿਹਨੇ ਉਹ ਪੰਜ ਪਹਾੜ ਸਰ ਕੀਤੇ ਇੰਡੀਆ ਦੇ ਵਿੱਚ। ਇੰਡੀਆ ਦੇ ਇੱਕ ਪਾਸੇ ਯੂਕੇ ਵਿੱਚ ਵੀ ਉਹ ਪਹਾੜ ਚੜ੍ਹ ਕੇ ਆਈ ਹੈ, ਹੁਣੇ ਯੂਕੇ ਤੋਂ ਇਹ ਇੰਡੀਆ ਪਹੁੰਚੇ, ਸਾਡੇ ਵਿਚਕਾਰ ਤਸ਼ਰੀਫ ਰੱਖਦੇ ਆ। ਸੋ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਵਿਸ਼ੇਸ਼ ਤੌਰ ਤੇ ਉਹਨਾਂ ਦਾ ਪਰਿਵਾਰ ਇੱਥੇ ਪਹੁੰਚਿਆ। ਸੋ ਮੈਂ ਜ਼ਿਆਦਾ ਸਮਾਂ ਨਹੀਂ ਆਗਾਜ਼ ਕਰਾਂ। ਇਹ ਜਸਵੀਰ ਸਿੰਘ ਜੀ ਸੰਗੋਵਾਲ ਸਾਹਿਬ, ਸੋ ਇਹਨਾਂ ਦਾ ਵੀ ਧੰਨਵਾਦ ਹੈ। ਬੱਬੂ ਕਟਾਣੀ ਜੀ, ਤੁਹਾਡਾ ਬਹੁਤ ਧੰਨਵਾਦ ਹੈ, ਬਹੁਤ ਵਧੀਆ ਤੁਹਾਡਾ ਪਾਰਟ ਹੁੰਦਾ। ਮਨਦੀਪ ਰਾਣੀ ਤੇ ਅਮਰੋ ਜੀ, ਉਹ ਵੀ ਪਹੁੰਚੇ ਆ, ਧੰਨਵਾਦੀ ਆ। ਸਾਡੇ ਵੀਰ ਬਹੁਤ ਸੋਹਣਾ ਮਾਣ ਕਰਦੇ ਆ, ਧੰਨਵਾਦੀ ਆ। ਕਿਉਂਕਿ ਬਾਬਾ ਸਾਹਿਬ ਜਿੰਨੀ ਘਾਲਣਾ ਕੋਈ ਘਾਲ ਨਹੀਂ ਸਕਿਆ।
ਬਾਬਾ ਸਾਹਿਬ ਜਿੰਨੀ ਘਾਲਣਾ ਕੋਈ ਨਾ ਸਕਿਆ ਘਾਲ, ਸਹਿਜ ਲਿਓ ਦੀ ਤੁਲਨਾ ਕਰੀਏ ਕਿਸ ਦੇ ਨਾਲ। ਬਾਬਾ ਸਾਹਿਬ ਪਿੰਡੇ ਤੇ ਹੰਡਾਏ ਹੋਏ ਪਲ ਯਾਦ ਆਉਂਦੇ ਨੇ, ਮੈਨੂੰ ਮੇਰੇ ਬੀਤੇ ਹੋਏ ਕੱਲ ਯਾਦ ਆਉਂਦੇ ਨੇ। ਘੋਰ ਅਪਮਾਨਾਂ ਦੀਆਂ ਬਾਤਾਂ ਯਾਦ ਆਉਂਦੀਆਂ, ਭੁੱਖੇ ਰਹਿ ਕੇ ਕੱਟੀਆਂ ਜੋ ਰਾਤਾਂ ਯਾਦ ਆਉਂਦੀਆਂ, ਤੰਗੀਆਂ ਤੇ ਥੁੜਾਂ ਦੀਆਂ ਬਾਤਾਂ ਯਾਦ ਆਉਂਦੀਆਂ, ਭੁੱਖੇ ਰਹਿ ਕੇ ਕੱਟੀਆਂ ਜੋ ਰਾਤਾਂ ਯਾਦ ਆਉਂਦੀਆਂ। ਸੋ ਬਹੁਤ ਸਾਰੀਆਂ ਰਚਨਾਵਾਂ ਮੈਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਮਿਸ਼ਨ ਤੇ ਗਾਈਆਂ। ਸੋ ਧੰਨਵਾਦ ਕਰਦਾ ਹਾਂ ਜਿਨ੍ਹਾਂ ਵੀਰਾਂ ਨੇ ਮੈਨੂੰ ਰਚਨਾਵਾਂ ਲਿਖ ਕੇ ਭੇਜੀਆਂ। ਖੁਸ਼ੀਆਂ ਤੇ ਖੇੜੇ, ਮੇਰਾ ਦਿਲੀ ਤਮੰਨਾ ਵੀ ਤੁਸੀਂ ਇਸ ਤਰ੍ਹਾਂ ਖੁਸ਼ੀਆਂ ਤੇ ਖੇੜੇ ਮਾਣਦੇ ਰਹੋ। ਸੋ ਆਗਾਜ਼ ਕਰ ਰਹੇ ਹਾਂ ਮੇਸ਼ੀ ਮਠੱਡਿਆਂ ਵਾਲੀ ਕਲਮ ਤੋਂ ਲਿਖੀ ਹੋਈ ਰਚਨਾ, ਖੁਸ਼ੀਆਂ ਤੇ ਖੇੜੇ ਰੱਜ ਰੱਜ ਮਾਣਿਓ, ਯਾਦ ਰੱਖਿਓ ਪਿਆਰ ਬਾਬਾ ਸਾਹਿਬ ਦਾ। ਵਿੱਚ ਪਰਦੇਸਾਂ ਬਸ ਗਇਓ ਵੀਰਿਓ ਵੇ, ਭੁੱਲ ਜਾਇਓ ਨਾ ਪਿਆਰ ਬਾਬਾ ਸਾਹਿਬ ਦਾ। ਵਿੱਚ ਪਰਦੇਸਾਂ ਬਸ ਗਇਓ ਵੀਰਿਓ ਵੇ, ਭੁੱਲ ਜਾਇਓ ਨਾ ਪਿਆਰ ਬਾਬਾ ਸਾਹਿਬ ਦਾ। ਕਰੀਏ ਸ਼ੁਰੂ ਜੀ? ਇੱਕ ਵਾਰ ਤਾੜੀ ਲਗਾ ਦਿਓ ਜ਼ੋਰ ਦੇ ਨਾਲ। ਕੋਈ ਨਹੀਂ, ਪੈਸੇ ਬੇਸ਼ੱਕ ਨਾ ਦਿਓ ਪਰ ਤਾੜੀ ਜ਼ਰੂਰ ਮਾਰੀ ਜਾਓ, ਮਿਹਰਬਾਨੀ। ਜਿਹੜਾ ਆਪਣੇ ਬਾਪ ਨੂੰ ਭੁੱਲ ਜਾਵੇ, ਇਹ ਉਸ ਦਾ ਵੀ ਨਾਂ ਨਹੀਂ ਹੋ ਸਕਦਾ। ਓਹੋ, ਜਿਹੜਾ ਆਪਣੇ ਬਾਪ ਨੂੰ ਭੁੱਲ ਜਾਵੇ, ਉਸ ਦਾ ਵੀ ਨਾਂ ਨਹੀਂ ਹੋ ਸਕਦਾ। ਹੋ ਜਿਹੜਾ ਸੋਚਾਂ ਜਿਹੜਾ ਸੋਚਾਂ ਦੇ ਵਿੱਚ ਨੀਵਾਂ ਹੈ, ਇਹ ਉਹ ਨਹੀਂ ਉਚਾਈਆਂ ਛੋਹ ਸਕਦਾ। ਖੁਸ਼ੀਆਂ ਤੇ ਖੇੜੇ ਅੱਜ ਖੁਸ਼ੀਆਂ ਤੇ ਖੇੜੇ ਤੇਰੇ ਕਰਕੇ, ਅੱਜ ਰੌਣਕਾਂ ਨੇ ਵਿਹੜੇ ਤੇਰੇ ਕਰਕੇ। ਇਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਕਿਰਪਾ ਹੈ। ਹਾਂ, ਖੁਸ਼ੀਆਂ ਤੇ ਖੇੜੇ ਰੱਜ ਰੱਜ ਮਾਣਿਓ, ਰੱਜ ਰੱਜ ਮਾਣਿਓ, ਚੇਤੇ ਰੱਖਿਓ ਪਿਆਰ ਬਾਬਾ ਸਾਹਿਬ ਦਾ। ਖੁਸ਼ੀਆਂ ਤੇ ਖੇੜੇ, ਖੁਸ਼ੀਆਂ ਤੇ ਖੇੜੇ ਰੱਜ ਰੱਜ ਮਾਣਿਓ, ਰੱਜ ਰੱਜ ਮਾਣਿਓ ਬਈ, ਚੇਤੇ ਰੱਖਿਓ ਪਿਆਰ ਬਾਬਾ ਸਾਹਿਬ ਦਾ। ਵਿੱਚ ਪਰਦੇਸਾਂ ਵਸ ਗਇਓ ਵੀਰਿਓ ਵੇ, ਵਿੱਚ ਪਰਦੇਸਾਂ ਵਸ ਗਇਓ ਵੀਰਿਓ ਵੇ, ਭੁੱਲ ਜਾਇਓ ਨਾ ਪਿਆਰ ਬਾਬਾ ਸਾਹਿਬ ਦਾ, ਬਈ ਭੁੱਲ ਜਾਇਓ ਨਾ ਪਿਆਰ ਬਾਬਾ ਸਾਹਿਬ ਦਾ। ਹੋਈ ਜਦੋਂ ਮਿਹਰਬਾਨੀ ਭੀਮ ਰਾਓ ਦੀ ਸਾਡੇ ਉੱਤੇ, ਤਾਈਓ ਤਾਂ ਸਕੂਲੇ ਪੜ੍ਹ ਵੇਖਿਆ। ਹੋਈ ਜਦੋਂ ਮਿਹਰਬਾਨੀ ਭੀਮ ਰਾਓ ਦੀ ਸਾਡੇ ਉੱਤੇ, ਤਾਈਓ ਤਾਂ ਸਕੂਲੇ ਪੜ੍ਹ ਵੇਖਿਆ। ਇਹ ਫੇਰ ਮਿਹਰਬਾਨੀ ਹੋਈ, ਵਿਦੇਸ਼ਾਂ ਵਿੱਚ ਆਏ ਅਸੀਂ, ਤਾਈਓ ਤਾਂ ਜਹਾਜ਼ੇ ਚੜ੍ਹ ਵੇਖਿਆ। ਇਹ ਫੇਰ ਮਿਹਰਬਾਨੀ ਹੋਈ, ਵਿਦੇਸ਼ਾਂ ਵਿੱਚ ਆਏ ਤੁਸੀਂ, ਤਾਈਓ ਤਾਂ ਜਹਾਜ਼ੇ ਚੜ੍ਹ ਵੇਖਿਆ। ਵਿਦੇਸ਼ਾਂ ਦੀ ਸੈਰ ਅੱਜ ਕਰਦੇ ਹੋ, ਵਿਦੇਸ਼ਾਂ ਦੀ ਸੈਰ ਅੱਜ ਕਰਦੇ ਹੋ ਬਈ ਜਾਣੋ। ਜੱਸੀ ਖਾਨਪੁਰ ਤੋਂ ਬਹੁਤ ਸਾਰਾ ਮਾਣ ਕਰਦੇ। ਇਹ ਦੁਬਈ ਤੋਂ ਆਏ ਆ ਤਾਂ ਕੈਨੇਡਾ ਜਾ ਰਹੇ ਆ। ਇਹ ਬਹੁਤ ਮਿਹਰਬਾਨੀ, ਸ਼ੁਕਰੀਆ, ਬਹੁਤ ਸਾਰਾ ਮਾਣ। ਹੋਰ ਸਾਡੇ ਭੈਣ ਜੀ ਬੂਟਾ ਮੰਡੀ ਤੋਂ ਬਹੁਤ ਸਾਰਾ ਮਾਣ, ਧੰਨਵਾਦੀ ਆ। ਇਹ ਖੁਸ਼ੀਆਂ ਤੇ ਖੇੜੇ ਰੱਜ ਰੱਜ ਮਾਣਿਓ, ਰੱਜ ਰੱਜ ਮਾਣਿਓ ਬਈ, ਚੇਤੇ ਰੱਖਿਓ ਪਿਆਰ ਬਾਬਾ ਸਾਹਿਬ ਦਾ। ਵਿੱਚ ਪਰਦੇਸਾਂ ਵਸ ਗਇਓ ਵੀਰਿਓ ਵੇ, ਵਿੱਚ ਪਰਦੇਸਾਂ ਵਸ ਗਇਓ।
ਪਿਆਰ ਬਾਬਾ ਸਾਹਿਬ ਦਾ ਵੀ ਭੁੱਲ ਜਾਇਓ ਨਾ ਪਿਆਰ ਬਾਬਾ ਸਾਹਿਬ ਦਾ।